ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਹੀਪਰ ਵੱਛੀ ਹੈਗੀ, ਇੱਕ ਤੋਕੜ ਵਹਿੜ ਆ ਬਾਈ, ਇੱਕ ਸੂਣ ਵਾਲੀ ਆ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਦੀਪ ਸਿੰਘ, ਪਿੰਡ ਬੱਲੋਕੇ, ਨੇੜੇ ਸੰਧੂ ਕਲਾਂ, ਕੋਠੇ ਬਿਲਾਸਪੁਰ ਨਾਲ।
ਪਿੰਡ। ਠੀਕ ਆ ਬਾਈ।
ਇਧਰੋਂ ਸੈਣੋਂ ਵੀ ਨੇੜਾ ਪੈ ਜਾਂਦਾ, ਸੰਧੂ ਕਲਾਂ ਤੋਂ ਵੀ, ਬੱਲੋਕੇ ਤੋਂ ਵੀ।
ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
Barnala, ਤਹਿਸੀਲ ਤਪਾ।
ਤਹਿਸੀਲ ਬਾਈ? ਮੋਬਾਈਲ ਨੰਬਰ ਬੋਲ।
98767 00759।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਏ ਸੂਏ ਡਾਕਟਰ ਸੂਣ ਵਾਲੀ, 7 ਤਰੀਕ ਨੂੰ ਦਿਨ ਪੂਰੇ ਇਹਦੇ।
ਠੀਕ ਆ। 7 ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਦੇਖ ਲੈ ਕਿੰਨੀ ਹੋ ਗਈ।
ਅੱਜ ਤਰੀਕ ਬਾਈ ਦੱਸ ਹੀ ਦਿੰਨੇ ਆ, 7 ਤਰੀਕ ਨੂੰ ਦਿਨ ਪੂਰਾ, 30 ਤਰੀਕ ਹੋ ਗਈ ਬਾਈ ਅੱਜ।
ਹਾਂ,
ਮੰਨ ਕੇ ਚੱਲ 8 ਕੁ ਦਿਨ ਲੈਂਦੀ ਆ।
14 ਕਿਲੋ 15 ਕਿਲੋ ਚੋਇਆ ਪਿਛਲੇ ਡੰਗ ਦਾ।
ਠੀਕ ਆ ਬਾਈ। ਖੋਲਿਓ ਬਾਈ, ਤੋਰਿਓ ਮਾੜੀ ਜੀ।
ਤੇ
ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ। ਅਡਰ ਜਿਹੜਾ ਕਮਾਲ ਦਾ ਤਿਆਰ ਕਰਨਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ। ਚਮਕ ਚੰਗੀ ਆ, ਸਮੀ ਭਲੀ ਆ, ਰਾਜੀ ਆ ਬੜ। ਫੇਸ ਵਗੈਰਾ ਵੀ ਦਿਖਾਵਾਂਗੇ। ਫੇਸ ਕਰਮ ਵਾਲੀ ਦਾ ਬੜਾ ਚੰਗਾ ਲੈ, ਫੇਸ ਬਹੁਤ ਚੰਗਾ ਬਈ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਈ। ਕੀ ਮੁੱਲ ਆ ਬਈ ਜਾਇਜ਼ ਇਹਦਾ?
ਡਾਕਟਰ ਮੁੱਲ ਦਾ 60 ਕਰਾ ਲਾ, 62 ਕਰਾ ਲਾ, 55,000 ਦੀ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 60 ਕਰਾ ਲਾ, 62 ਕਰਾ ਲਾ, 55,000 ਦੀ ਬੈੜ ਦੇ ਦਿਆਂਗੇ ਬਾਈ। ਚੰਗੀ ਆ ਬੈੜ, ਸੁਨੱਖੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਰਾਜੀ ਫੁੱਲ ਆ, ਕੱਦ ਵੀ ਚੰਗਾ, ਛੋਟ ਹਾਂ ਛੋਟਾ ਨਹੀਂ ਹੈਗਾ, ਕੱਦ ਵੀ ਕਰਮ ਵਾਲੀ ਦਾ ਚੰਗਾ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਗੰਨੇ ਵਰਗੀ ਧਾਰ ਆ।
ਕੱਚੀ ਜ਼ਰੂਰ ਆ ਬਾਈ 8-7 ਦਿਨਾਂ ਦੀ ਤੇ ਬਣੂਗੀ ਬਹੁਤ ਬੈੜ। ਅੱਗੇ ਵੀਰੇ 2 ਨੰਬਰ ਤੇ ਵੱਛੀ ਆ।
ਹਾਂ ਡਾਕਟਰ, ਇਹ ਵੱਛੀ ਆ, ਇਹ ਹੋ ਗਈ 16-17 ਮਹੀਨਿਆਂ ਦੀ।
ਕਿੰਨੀ ਉਮਰ ਹੋ ਗਈ ਇਹਦੀ? ਠੀਕ ਆ ਬਾਈ।
ਤੇ ਇਹ ਦੋ ਵਾਰੀ ਹੀਟ ਚ ਆ ਗਈ। ਤੇ ਪਹਿਲਾਂ ਇਰਾਦਾ ਸੀ ਬੁੜੀਆਂ ਕਹਿੰਦੀਆਂ ਰੱਖਣਾ, ਝੋਲੀ ਝਾਲੀ ਦਿਖਾ ਦੇ ਡਾਕਟਰ ਜੀ।
ਕਮਾਲ ਆ ਮੈਂ ਕਹਿੰਦਾ, ਕੱਲਾ ਕੱਲਾ ਥਣ।
ਹਾਂ, ਤੇ ਉਹ ਡਾਕਟਰ ਕਹਿੰਦਾ ਹੁਣ ਜੇ ਟੀਕਾ ਭਰਤਾ ਗਰਮੀ ਚ ਸੂਗੀ ਵੀ ਮੂਹਰੇ 12ਵੇਂ ਮਹੀਨੇ ਚ ਭਰਾਂਗੇ।
ਖੋਲਿਓ ਬਾਈ, ਤੋਰਿਓ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਦਾ ਇਹਦੇ 18-19 ਲੀਟਰ ਸੀ ਡਾਕਟਰ।
ਠੀਕ ਆ ਬਾਈ।
ਮਾਂ ਦਾ ਵੀ ਕਾਠ ਬਹੁਤ ਵੱਡਾ ਸੀ ਇਹਦੀ ਦਾ।
ਕੱਦ ਚੰਗਾ ਨਾ ਇਹਦਾ ਵੀ।
ਹਾਂ, ਗਾਂ ਦੇ ਲੈ ਗਏ ਉਹ ਹਮੀਰਗੜ੍ਹ ਦੇ ਨੀ ਮਾਂ।
ਠੀਕ ਆ ਬਾਈ। ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਡਾਕਟਰ 24,000।
24,000 ਰੁਪਇਆ, ਮਾਨਤਾਨ ਹੋ ਜਾ।
ਹਾਂ, ਮਾਨਤਾ
ਠੀਕ ਆ, 24,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ ਬਈ, ਸਮੇਂ ਭਲੀ ਆ, ਰਾਜੀ ਆ, ਥਣ ਝੋਲੀ ਵੀ ਕਰਮਾਂ ਦੀ ਚੰਗੀ ਆ, ਝੋਲੀ ਕਮਾਲ ਆ ਬਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ।
ਝੋਲੀ ਝਾਲੀ ਬਹੁਤ ਵਧੀਆ।
ਕਿਆ ਬਾਤ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜੇ ਸੂਏ, ਇੱਕ ਪਹਿਲੇ ਸੂਏ ਸੂਈ ਆ, ਦੂਜੇ ਹੁਣ ਸੂਣਾ ਮੰਨ ਲੈ ਇਹਨੇ।
ਠੀਕ ਆ।
ਤੇ ਮਹੀਨਾ 24 ਤਰੀਕ ਨੂੰ ਸੂਈ ਸੀ, ਇੱਕ ਮਹੀਨਾ 6-7 ਦਿਨ ਹੋ ਗਏ, ਬੱਸਾ ਮਰ ਗਿਆ, ਮੋਕ ਨਹੀਂ ਹਟੀ।
ਠੀਕ ਆ ਬਾਈ।
16-17 ਦਿਨਾਂ ਬਾਅਦ ਬੱਸਾ ਮਰ ਗਿਆ, 10 ਕਿਲੋ ਦੁੱਧ ਨੈਟ ਤਿਆਰ ਆ। ਚਾਹੇ ਅਗਲਾ ਦੋ ਡੰਗ ਚੋ ਕੇ ਲੈ ਜੇ, ਤਿੰਨ ਡੰਗ ਚੋ ਕੇ ਲੈ।
ਠੀਕ ਆ। ਠੀਕ ਆ ਬਾਈ।
ਠੰਡੀ ਸੀਲ ਸਾਊ ਆ, ਕੋਈ ਹੋਰ ਨਹੀਂ ਜਮਾ।
10 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ। ਅਡਰ ਕਮਾਲ ਦਾ, ਥਣ ਬਹੁਤ ਚੰਗਾ। ਚਵਾਈ ਕਿਵੇਂ?
ਥਣ ਥੂਣ ਜਮਾ, ਕੋਈ ਭੂਰ ਸਿੱਟੇ ਦੀ ਗਰੰਟੀ ਹੈਗੀ।
ਚਵਾਈ ਚੰਗੀ ਹੈ।
ਹਾਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਰੰਗ ਰੂਪ ਚੰਗਾ, ਚੰਗੀ ਆ, ਸਮੀ ਭਲੀ ਆ ਬੈਣ।
ਮੱਥਾ ਮੁੱਥਾ ਦਿਖਾਏ ਡਾਕਟਰ।
ਕੀ ਮੁੱਲ ਆ ਜਾਇਜ਼ ਆ ਜੀ?
ਆ ਵੀ।
ਫੇਸ ਚੰਗਾ ਨਾ, ਟੋਆ ਟੋਆ ਬਹੁਤ ਚੰਗਾ ਪੈਣਾ।
ਹਾਂ।
ਮੁੱਲ ਕੀ ਆ ਜਾਇਜ਼ ਦਾ?
ਜੈ 37,000 ਆ।
ਮਾਨਤਾਨ ਹੋ ਜੀ।
ਮਾਨ ਤਾਨ ਕਰ ਦਾਂਗੇ।
ਠੀਕ ਆ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।